ਅਸਾਮ ਦੇ ਤਿਨਸੁਕੀਆ ਦੇ ਡਿਗਬੋਈ ਇਲਾਕੇ 'ਚ ਆਈਈਡੀ ਧਮਾਕੇ 'ਚ ਅੱਜ ਤਿੰਨ ਜਵਾਨ ਸ਼ਹੀਦ ਹੋ ਗਏ। ਇਸ ਹਮਲੇ ਦੌਰਾਨ ਚਾਰ ਹੋਰ ਜ਼ਖਮੀ ਵੀ ਹੋਏ ਨੇ। ਰੱਖਿਆ ਸੂਤਰਾਂ ਮੁਤਾਬਕ ਜਦ ਇਹ ਧਮਾਕਾ ਹੋਇਆ, ਉਸ ਵੇਲੇ ਫੌਜ ਦੇ ਜਵਾਨ ਇੱਕ ਗੱਡੀ ਤੇ ਸਵਾਰ ਹੋ ਕੇ ਜਾ ਰਹੇ ਸਨ। ਸਰਕਾਰ ਦੇ ਨਵੇਂ ਹੁਕਮ ਮੁਤਾਬਕ ਅੱਜ ਬੈਂਕਾਂ ਆਪਣੇ ਬੈਂਕ ਦੇ ਖਾਤਾਧਾਰਕਾਂ ਦਾ ਹੀ ਕੰਮ ਕਰਨਗੀਆਂ। ਕੋਈ ਹੋਰ ਵਿਅਕਤੀ ਬੈਂਕ ਤੋਂ ਨੋਟ ਬਦਲਾ ਨਹੀਂ ਸਕਦਾ। ਅੱਜ ਸਿਰਫ ਬਜ਼ੁਰਗ ਹੀ ਕਿਸੇ ਵੀ ਬੈਂਕ ਤੋਂ ਪੁਰਾਣੇ ਨੋਟ ਬਦਲਵਾ ਸਕਦੇ ਨੇ। ਇਸ ਦੇ ਨਾਲ ਹੀ ਕੱਲ੍ਹ ਬੈਂਕ ਬੰਦ ਰਹਿਣਗੇ। ਨੋਟਬੰਦੀ ਦਾ ਅੱਜ ਗਿਆਰ੍ਹਵਾਂ ਦਿਨ ਹੈ। ਆਰਬੀਆਈ ਨੇ ਨਵਾਂ ਆਦੇਸ਼ ਜਾਰੀ ਕੀਤਾ ਹੈ ਕਿ ਤੁਸੀਂ ਕਿਸੇ ਵੀ ਦੁਕਾਨ ਜਾਂ ਪੈਟਰੋਲ ਪੰਪ ਜਿੱਥੇ ਪੁਆਇੰਟ ਆਫ ਸੇਲ ਯਾਨੀ ਸਵੈਪ ਮਸ਼ੀਨ ਹੋਵੇ ਤੋਂ ਡੈਬਿਟ ਕਾਰਡ ਸਵੈਪ ਕਰ ਦੋ ਹਜ਼ਾਰ ਰੁਪਏ ਕੈਸ਼ ਲੈ ਸਕਦੇ ਹੋ। ਇਸ ਤੇ ਤੀਹ ਦਸੰਬਰ ਤੱਕ ਕੋਈ ਟ੍ਰਾਂਜੈਕਸ਼ਨ ਚਾਰਜ ਵੀ ਨਹੀਂ ਲੱਗੇਗਾ। ਸਰਕਾਰ ਦਾ ਦਾਅਵਾ ਸੀ ਕਿ ਦੇਸ਼ ਦੇ ਕਰੀਬ ਤਿੰਨ ਹਜ਼ਾਰ ਪੈਟਰੋਲ ਪੰਪਾਂ ਤੇ ਕਾਰਡ ਸਵੈਪ ਕਰਕੇ ਕੈਸ਼ ਲਿਆ ਜਾ ਸਕਦਾ ਹੈ, ਪਰ ਇਹ ਸੁਵਿਧਾ ਮਹਿਜ਼ ਛੇ ਸੌ ਛਿਆਸੀ ਪੈਟਰੋਲ ਪੰਪਾਂ ਤੇ ਹੀ ਮਿਲ ਸਕੀ। ਦੇਸ਼ ਦੇ ਛੱਤੀ ਹਜ਼ਾਰ ਏਟੀਐਮ ਵਿੱਚੋਂ ਹੁਣ ਪੰਜ ਸੌ ਤੇ ਦੋ ਹਜ਼ਾਰ ਰੁਪਏ ਦੇ ਨਵੇਂ ਨੋਟ ਨਿਕਲਣੇ ਸ਼ੁਰੂ ਹੋ ਗਏ ਨੇ, ਯਾਨੀ ਦੇਸ਼ ਭਰ ਦੇ ਸਿਰਫ ਅਠਾਰਾਂ ਫੀਸਦ ਏਟੀਐਮ ਤੋਂ ਹੀ ਨਵੇਂ ਨੋਟ ਨਿਕਲ ਰਹੇ ਨੇ। ਜਨਧਨ ਯੋਜਨਾ ਤਹਿਤ ਖੋਲ੍ਹੇ ਗਏ ਖਾਤਿਆਂ ਤੇ ਹੁਣ ਇਨਕਮ ਟੈਕਸ ਵਿਭਾਗ ਦੀ ਨਜ਼ਰ ਹੈ। ਸ਼ੱਕ ਜਤਾਇਆ ਜਾ ਰਿਹਾ ਹੈ ਕਿ ਗਰੀਬਾਂ ਦੇ ਖਾਤਿਆਂ ਰਾਹੀਂ ਕਾਲਾ ਧਨ ਸਫੇਦ ਕਰਨ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ। ਦਿੱਲੀ ਵਿਖੇ ਪੰਜਾਬ ਨੈਸ਼ਨਲ ਬੈਂਕ ਦੀ ਬ੍ਰਾਂਚ ਬੰਦ ਹੋਣ ਮਗਰੋਂ ਖਿੜਕੀ ਤੋਂ ਪੈਸੇ ਦੇਣ ਦੀ ਵੀਡੀਓ ਸਾਹਮਣੇ ਆਈ, ਜਿਸ ਦੇ ਬਾਅਦ ਬੈਂਕ ਦੇ ਹੈੱਡ ਕਲਰਕ ਨੂੰ ਸਸਪੈਂਡ ਕਰ ਦਿੱਤਾ ਗਿਆ। ਨੋਟਬੰਦੀ ਕਾਰਨ ਆ ਰਹੀਆਂ ਦਿੱਕਤਾਂ ਨੂੰ ਵੇਖਦਿਆਂ ਦਿੱਲੀ ਸਰਕਾਰ ਨੇ ਦਿੱਲੀ ਦੇ ਨਿੱਜੀ ਹਸਪਤਾਲਾਂ ਨੂੰ ਚੈੱਕ, ਡਿਮਾਂਡ ਡਰਾਫਟ ਅਤੇ ਆਨਲਾਈਨ ਪੇਮੈਂਟ ਲੈਣ ਦੇ ਨਿਰਦੇਸ਼ ਦਿੱਤੇ ਨੇ ਤਾਂ ਜੋ ਇਲਾਜ ਲਈ ਲੋਕਾਂ ਨੂੰ ਮੁਸ਼ਕਲ ਪੇਸ਼ ਨਾ ਆਵੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਨੋਟਬੰਦੀ ਸੰਬੰਧੀ ਫੈਸਲੇ ਬਾਰੇ ਰਾਸ਼ਟਰਪਤੀ ਪ੍ਰਣਬ ਮੁਖਰਜੀ ਨੂੰ ਜਾਣੂ ਕਰਵਾਇਆ, ਜਿਨ੍ਹਾਂ ਇਸ ਕਦਮ ਦੀ ਤਾਰੀਫ ਕਰਦਿਆਂ ਕਿਹਾ ਕਿ ਮੈਂ ਵੀ ਵਿੱਤ ਮੰਤਰੀ ਰਿਹਾ ਹਾਂ, ਅਜਿਹੇ ਫੈਸਲਿਆਂ ਦੇ ਨਤੀਜੇ ਇੱਕ ਦਿਨ ਵਿੱਚ ਨਹੀਂ ਆਉਂਦੇ। ਯੂਪੀ ਦੇ ਫਿਰੋਜ਼ਾਬਾਦ ਵਿਖੇ ਬੈਂਕ ਦੀ ਲਾਈਨ 'ਚ ਲੱਗੇ ਸੱਠ ਸਾਲਾ ਬਜ਼ੁਰਗ ਦੀ ਧੱਕਾ ਮੁੱਕੀ ਕਾਰਨ ਜ਼ਖਮੀ ਹੋਣ ਮਗਰੋਂ ਹਸਪਤਾਲ ਲੈ ਜਾਂਦੇ ਹੋਏ ਮੌਤ ਹੋ ਗਈ, ਜਿਸ ਦੇ ਬਾਅਦ ਨਾਰਾਜ਼ ਲੋਕਾਂ ਨੇ ਖੂਬ ਹੰਗਾਮਾ ਕੀਤਾ। ਨੋਟਬੰਦੀ ਕਾਰਨ ਟੀਕਮਗੜ੍ਹ ਦੇ ਬੀਜੇਪੀ ਨੇਤਾ ਪਰੇਸ਼ਾਨ ਨੇ, ਜਿਨ੍ਹਾਂ ਇਲਾਜ ਲਈ ਬਾਰਾਂ ਲੱਖ ਰੁਪਏ ਇਕੱਠੇ ਕੀਤੇ ਸਨ, ਜਿਨ੍ਹਾਂ ਨੂੰ ਬਦਲਣ ਬਦਲੇ ਬੈਂਕ ਮਹਿਜ਼ ਦੋ ਹਜ਼ਾਰ ਰੁਪਏ ਦੇ ਸਕਦਾ ਹੈ। ਨੋਟਬੰਦੀ ਵਿਚਾਲੇ ਮੱਧ ਪ੍ਰਦੇਸ਼ ਦੇ ਖੰਡਵਾ ਵਿੱਚ ਬੈਂਕ ਆਫ ਮਹਾਰਾਸ਼ਟਰ ਦੇ ਮੈਨੇਜਰ ਨੇ ਹਸਪਤਾਲ ਵਿੱਚ ਭਰਤੀ ਮਰੀਜ਼ ਨੂੰ ਉਸ ਦੇ ਕੋਲ ਜਾ ਰਕਮ ਦਾ ਭੁਗਤਾਨ ਕੀਤਾ, ਜੋ ਮਰੀਜ਼ ਨੂੰ ਇਲਾਜ ਲਈ ਚਾਹੀਦੀ ਸੀ, ਜਦਕਿ ਡਾਕਟਰ ਪੁਰਾਣੇ ਨੋਟ ਨਹੀਂ ਲੈ ਰਹੇ ਸਨ। ਸੋਨੀਪਤ ਦੇ ਖਰਖੋਦਾ 'ਚ ਰੰਜਿਸ਼ ਦੇ ਚੱਲਦਿਆਂ ਇੱਕ ਪਰਿਵਾਰ ਦੇ ਤਿੰਨ ਜੀਆਂ ਦਾ ਕਤਲ ਕਰ ਦਿੱਤਾ ਗਿਆ, ਜਦਕਿ ਦੋ ਜ਼ਖਮੀ ਹੋ ਗਏ। ਦਰਅਸਲ ਖਰਖੋਦਾ ਦੇ ਕੁਲਦੀਪ ਨਗਰ 'ਚ ਦਲਿਤ ਪਰਿਵਾਰ ਤੇ ਅਣਪਛਾਤੇ ਕਾਰ ਸਵਾਰਾਂ ਨੇ ਅੰਨ੍ਹੇਵਾਹ ਫਾਇਰਿੰਗ ਕਰ ਦਿੱਤੀ। ਹਮਲੇ ਦੌਰਾਨ ਘਰ ਦੇ ਮੁਖੀ ਸੁਰੇਸ਼, ਉਸ ਦੀ ਪਤਨੀ ਅਤੇ ਉਸ ਦੇ ਬੇਟੇ ਪ੍ਰਦੀਪ ਦੀ ਮੌਤ ਹੋ ਗਈ। ਦਰਅਸਲ ਪ੍ਰਦੀਪ ਅਤੇ ਸੁਸ਼ੀਲਾ ਨੇ ਚਾਰ ਸਾਲ ਪਹਿਲਾਂ ਪ੍ਰੇਮ ਵਿਆਹ ਕੀਤਾ ਸੀ। ਪ੍ਰਦੀਪ ਦਲਿਤ ਸੀ, ਇਸੇ ਲਈ ਕੁੜੀ ਦੇ ਪਰਿਵਾਰ ਨੂੰ ਇਹ ਵਿਆਹ ਮਨਜ਼ੂਰ ਨਹੀਂ ਸੀ। ਇਲਜ਼ਾਮ ਨੇ ਕਿ ਇਸੇ ਰੰਜਿਸ਼ ਦੇ ਚੱਲਦਿਆਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ।
ਦੇਸ਼ ਦੇ ਰੱਖਿਆ ਮੰਤਰੀ ਮਨੋਹਰ ਪਾਰਿਕਰ ਨੇ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਦੀ ਅਗਵਾਈ ਵਿੱਚ ਦੇਸ਼ ਦੀਆਂ ਸਰਹੱਦਾਂ ਸੁਰੱਖਿਅਤ ਨੇ। ਜੇ ਕਿਸੇ ਨੇ ਅੱਖ ਚੱਕ ਕੇ ਵੇਖੀ ਤਾਂ ਉਹ ਸਮਝ ਸਕਦਾ ਹੈ ਕਿ ਕੀ ਹੋ ਸਕਦਾ ਹੈ। ਜੰਮੂ ਕਸ਼ਮੀਰ ਵਿੱਚ ਅੱਜ ਤੋਂ ਚਾਰ ਮਹੀਨੇ ਬਾਅਦ ਪੋਸਟਪੇਡ ਮੋਬਾਈਲ ਤੇ ਇੰਟਰਨੈਟ ਸੇਵਾ ਬਹਾਲ ਕਰ ਦਿੱਤੀ ਗਈ ਹੈ। ਬੁਰਹਾਨ ਵਾਨੀ ਦੇ ਐਨਕਾਊਂਟਰ ਮਗਰੋਂ ਪੰਦਰਾਂ ਜੁਲਾਈ ਤੋਂ ਇੱਥੇ ਇੰਟਰਨੈਟ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ ਸਨ। ਨੋਟਬੰਦੀ ਦੇ ਫੈਸਲੇ ਵਿਚਾਲੇ ਡੀਡੀਏ ਨੇ ਤੇਰਾਂ ਹਜ਼ਾਰ ਫਲੈਟ ਲਾਂਚ ਕੀਤੇ ਨੇ, ਜਿਨ੍ਹਾਂ ਦੀ ਬੁਕਿੰਗ ਰਾਸ਼ੀ ਇੱਕ ਲੱਖ ਰੁਪਏ ਤੋਂ ਸ਼ੁਰੂ ਹੈ। ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਨੇ ਆਪਣੇ ਲਈ ਇੱਕ ਮੁਸਲਮ ਨੌਜਵਾਨ ਵੱਲੋਂ ਕਿਡਨੀ ਦਾਨ ਦੇਣ ਦੀ ਪੇਸ਼ਕਸ਼ ਤੇ ਉਸ ਦਾ ਧੰਨਵਾਦ ਕਰਦਿਆਂ ਕਿਹਾ ਕਿ ਕਿਡਨੀ ਤੇ ਧਰਮ ਦਾ ਕੋਈ ਠੱਪਾ ਨਹੀਂ ਹੁੰਦਾ। ਚੌਂਹਠ ਸਾਲ ਦੀ ਸੁਸ਼ਮਾ ਦੀ ਕਿਡਨੀ ਖਰਾਬ ਹੋ ਗਈ, ਉਹ ਇਸ ਵੇਲੇ ਏਮਜ਼ ਵਿੱਚ ਇਲਾਜ ਅਧੀਨ ਨੇ। ਕਾਂਗਰਸ ਪ੍ਰਧਾਨ ਸੋਨੀਆ ਗਾਂਧੀ ਅਤੇ ਉਪ ਪ੍ਰਧਾਨ ਰਾਹੁਲ ਗਾਂਧੀ ਨੇ ਸ਼ਨੀਵਾਰ ਨੂੰ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਉਹਨਾਂ ਦੀ ਸੌਵੀਂ ਜਯੰਤੀ ਤੇ ਸ਼ਰਧਾਂਜਲੀ ਦਿੱਤੀ। ਰਾਹੁਲ ਗਾਂਧੀ ਨੇ ਸ਼ਰਧਾਂਜਲੀ ਦੇ ਬਾਅਦ ਟਵੀਟ ਵੀ ਕੀਤਾ। ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਲਡ ਟਰੰਪ ਦੀ ਜਿੱਤ ਮਗਰੋਂ ਚੇਨਈ ਵਿੱਚ ਇੱਕ ਫੂਡ ਆਊਟਲੈਟ ਸ਼ੁਰੂ ਕੀਤਾ ਗਿਆ, ਜਿੱਥੇ ਟਰੰਪ ਦੇ ਨਾਮ ਤੇ ਸਪੈਸ਼ਲ ਡੋਸਾ ਮਿਲਦਾ ਹੈ।